ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬੇਨਤੀ ਕਰਦੇ ਹਾਂ ਕਿ ਧੰਨ ਧੰਨ ਬਾਬਾ ਸਾਹਿਬ ਦਾਸ ਜੀ ਦਾ ਜੋ ਕਿ ਸਲਾਨਾ ਜੋੜ ਮੇਲਾ ਹੈ, ਇੱਥੋਂ ਆਪਾਂ ਖੜ੍ਹ ਕੇ ਤੁਹਾਨੂੰ ਬਾਬਾ ਜੀ ਨਗਰੀ ਦੇ ਦਰਸ਼ਨ ਕਰਵਾਉਂਦੇ ਹਾਂ। ਦੇਖੋ ਵੀਰੋ ਜੀ, ਇਹ ਸਾਹਮਣੇ ਬਾਬਾ ਜੀ ਦਾ ਡੇਰਾ, ਜਿੱਥੇ ਮੇਨ ਬਾਬੇ ਦਾ ਜਨਮ ਸਥਾਨ ਹੈ, ਜਿਸ ਸਥਾਨਾਂ ਦੇ ਉੱਪਰ ਮੇਲਾ ਲੱਗਣਾ ਹੈ। ਇਹ ਜਗ੍ਹਾ ਉਸ ਬਾਬਾ ਜੀ ਦੀ ਬਣੀ ਹੋਈ ਹੈ। ਇਹ ਬਾਕੀ ਅੱਗੇ ਨਗਰ ਅਲੀਸ਼ੇਰ ਖੁਰਦ ਹੈ ਜੀ, ਇਹ ਨਾਲ ਗੁਰਦੁਆਰਾ ਸਾਹਿਬ ਆ ਗਿਆ। ਇਸ ਤੋਂ ਅੱਗੇ ਇਹ ਪਿੰਡ ਦਾ ਵੀਰੋ ਖੇਡ ਗਰਾਊਂਡ ਆ ਗਿਆ। ਤੇ ਇੱਥੋਂ ਆਪਾਂ ਆਹ ਦੇਖੋ ਜੀ, ਇਹ ਸਾਰੀ ਜਗ੍ਹਾ ਜੋ ਸੜਕ ਦੇ ਨਾਲ ਨਾਲ ਕਿਨਾਰਿਆਂ ਤੇ ਆਹ ਜਗ੍ਹਾ ਵਿਹਲੀ ਕੀਤੀ ਪਈ ਹੈ। ਇਹ ਵੀਰ ਸਾਰੀ ਦੁਕਾਨਾਂ ਵਾਸਤੇ ਜਗ੍ਹਾ ਏ। ਇੱਥੋਂ ਇੱਧਰ ਮੁੜ ਕੇ ਆ ਗਿਆ ਜੀ ਅੱਗੇ ਪਿੰਡ ਦੀ ਪੂਰੀ ਫਿਰਨੀ ਸੜਕ ਦੇ ਦੋਨੇ ਕਿਨਾਰਿਆਂ ਤੇ ਦੁਕਾਨਾਂ ਲੱਗਦੀਆਂ ਨੇ। ਦੁਕਾਨਦਾਰ ਵੀਰਾਂ ਦੇ ਪਾਸੋਂ ਕੋਈ ਕਿਰਾਇਆ ਨਹੀਂ ਲਿਆ ਜਾਂਦਾ, ਸਭ ਕੁਛ ਫ੍ਰੀ ਹੈ। ਬਾਬਾ ਜੀ ਨਗਰੀ ਦੇ ਵਿੱਚ ਕੋਈ ਵੀ ਕਿਰਾਇਆ ਦੁਕਾਨਦਾਰਾਂ ਤੋਂ ਵਸੂਲ ਨਹੀਂ ਕੀਤਾ ਜਾਂਦਾ। ਕੋਈ ਆਪਣੀ ਮਰਜ਼ੀ ਨਾਲ ਕਿਤੇ ਵੀ ਦੁਕਾਨ ਲਾ ਸਕਦਾ ਹੈ। ਇਹ ਹੈਗਾ ਜੀ ਨਗਰ ਅਲੀਸ਼ੇਰ ਖੁਰਦ। ਇਹ ਦੇਖੋ ਬੈਕ ਸਾਈਡ ਆ ਗਿਆ ਜੀ ਸਕੂਲ, ਤੇ ਇਹ ਬਾਬਾ ਸਾਹਿਬ ਦਾ ਹੀ ਡੇਰਾ ਸਕੂਲ ਵਾਲਾ, ਜਿੱਥੇ ਆਪਾਂ ਖੜ੍ਹੇ ਹੋਏ ਹਾਂ। ਇਹ ਦੇਖੋ ਜੀ, ਇਹ ਗੇਟ ਆ ਗਿਆ। ਇਹ ਪੂਰੀ ਜਗ੍ਹਾ ਬਣੀ ਹੋਈ ਹੈ ਬਾਬਾ ਸਾਹਿਬ ਦਾਸ ਜੀ ਦੀ। ਇੱਥੋਂ ਲੈ ਕੇ ਵੀਰੋ ਉਹ ਦੂਰ ਤੱਕ ਤੁਹਾਨੂੰ ਦਿਸਦਾ ਹੋਊਗਾ ਇਹ ਡੇਰਾ। ਤੇ ਇੱਕ ਵੀਰੋ ਇਸ ਤੋਂ ਅੱਗੇ ਆਹ ਦੇਖੋ, ਧਿਆਨ ਨਾਲ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਇਹ ਬਾਬਾ ਸਾਹਿਬ ਦਾਸ ਜੀ ਦਾ ਇੱਕ ਹੋਰ ਡੇਰਾ ਹੈ, ਜੋ ਕਿ ਪਿੰਡ ਤੋਂ ਥੋੜ੍ਹਾ ਜਿਹਾ ਸਾਈਡ ਤੇ ਬਣਿਆ ਹੋਇਆ ਹੈ। ਇਹ ਤਿੰਨੇ ਡੇਰੇ ਬਾਬਾ ਸਾਹਿਬ ਦਾਸ ਜੀ ਨੇ। ਇੱਕ ਚੌਥਾ ਡੇਰਾ ਜੋ ਖੂਹੀ ਵਾਲਾ ਵੀਰੋ, ਉਹ ਇੱਥੋਂ ਤਕਰੀਬਨ 2-2.5 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ। ਉੱਥੋਂ ਰਸਤਾ ਪਿੰਡ ਦੇ ਵਿੱਚੋਂ ਸਪੈਸ਼ਲ ਜਾਂਦਾ। ਸੋ ਵੀਰੋ ਆਓ, 9 ਤਰੀਕ ਤੋਂ ਲੈ ਕੇ 10, 11, 12, 13, 4 ਦਿਨ ਬਾਬਾ ਜੀ ਦਾ ਮੇਲਾ ਬਹੁਤ ਸ਼ਰਧਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਵੱਖਰੇ ਤਰੀਕੇ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਵੀਰੋ, ਵੱਖਰੇ ਤਰੀਕੇ ਦੀ ਸਫਾਈ ਹੋਊਗੀ। ਇਹ ਮੇਲਾ ਇੱਕ ਬਹੁਤ ਸਾਫ਼ ਸੁਥਰਾ ਤੇ ਵਧੀਆ ਹੈ, ਬਿਨਾਂ ਕਿਸੇ ਨਸ਼ੇ ਦੇ ਰਹਿਤ, ਤੇ ਵੀਰੋ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਨੇ। ਸੋ ਬੇਨਤੀ ਹੈ ਵੀਰੋ, ਹਾਜ਼ਰੀਆਂ ਲਵਾਓ ਜੀ। ਇਸੇ ਆਉਣ ਵਾਲੀ ਅਕਤੂਬਰ 9, 10, 11, 12 ਕਬੱਡੀ ਟੂਰਨਾਮੈਂਟ ਹੋਣਗੇ। ਚੰਗੇ ਇਨਾਮ ਰੱਖੇ ਗਏ ਨੇ। ਸੋ ਵੀਰੋ, ਜਿਨ੍ਹਾਂ ਵੀਰਾਂ ਨੂੰ ਕਬੱਡੀ ਦੀ ਕੋਈ ਚਾਹਨਾ ਹੈ, ਉਹ ਆ ਸਕਦਾ ਹੈ। 10 ਤੇ 11 ਤਰੀਕ ਨੂੰ ਵੀਰੋ ਟੂਰਨਾਮੈਂਟ ਹੋਣਗੇ। ਤੇ ਬਾਕੀ ਵੀਰੋ ਉਸ ਤੋਂ ਬਾਅਦ 2 ਦਿਨ ਫੇਰ ਮੇਲੇ ਦਾ ਆਨੰਦ ਮਾਣ ਸਕਦੇ ਹੋ। ਧੰਨਵਾਦ ਜੀ ਸਾਰੇ ਵੀਰਾਂ ਦਾ ਵੱਲੋਂ ਸਾਰੀ ਨਗਰ ਪੰਚਾਇਤ ਨਗਰ ਅਲੀਸ਼ੇਰ ਖੁਰਦ। ਧੰਨਵਾਦ ਜੀ। ਮਾਨਸਾ ਤੋਂ, ਭੀਖੀ ਤੋਂ, ਮੱਤੀ ਤੋਂ, ਇਹਨਾਂ ਤਿੰਨਾਂ ਏਰੀਆ ਦੇ ਵਿੱਚੋਂ ਨੇੜਿਓਂ ਪੈਂਦਾ ਵੀਰੋ, ਜਿੱਥੋਂ ਮਰਜ਼ੀ ਤੁਸੀਂ ਆ ਸਕਦੇ ਹੋ, ਆਸਾਨ ਜਿਹਾ ਰਸਤਾ ਹੈ। ਧੰਨਵਾਦ ਸਾਰੇ ਵੀਰਾਂ ਦਾ ਜੀ।